ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਝੋਟਾ ਆਇਆ ਬਾਈ ਆਪਣੇ ਕੋਲੇ ਅੱਜ 16 ਇੰਚੀ ਸੈੱਟ ਲੱਗਣ ਵਾਸਤੇ, ਤੇ ਆਇਓ ਤੁਹਾਨੂੰ ਆਪਾਂ ਸੈੱਟ ਦਿਖਾਈਏ। ਦੋ ਸਬਵੂਫਰ ਇਹਦੇ ਵਿੱਚ 16 ਇੰਚੀ, ਪੰਜ ਸਪੀਕਰ ਨੇ 6 ਇੰਚੀ, ਬੈਕ ਸਾਈਡ ਲੱਗਿਆ ਹੋਇਆ ਫਰੇਮ, ਤੁਹਾਨੂੰ ਦਿਖਾ ਦਿੰਨੇ ਆ। ਪੰਜਾਬ ਦੇ ਨਕਸ਼ੇ ਦੀ ਲੱਗੀ ਹੋਈ ਆ ਫੋਟੋ ਬਾਈ ਜੀ। ਡਾਊਨ ਸੀਲਿੰਗ ਕਰਕੇ ਆਪਾਂ A to Z ਤੇ ਸਾਰੀ ਕੰਪਲੀਟ ਸੈਟਿੰਗ ਕਰਕੇ ਦਿੱਤਾ। 16 GB ਦਿੱਤੀ ਆ ਪੈਨ ਡਰਾਈਵ ਤੇ ਟੂਲ ਤੇ A to Z ਸਾਰੀ ਦਿੱਤੀ ਆ ਫਿਟਿੰਗ ਕਰਕੇ। ਤੇ ਕਰਦੇ ਆ ਬਾਈ ਨਾਲ ਗੱਲਬਾਤ, ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਕੀ ਨਾਮ ਆ ਆਪਣਾ?
ਪ੍ਰਦੀਪ ਜੀ।
ਠੀਕ ਆ ਬਾਈ, ਕਿਹੜਾ ਪਿੰਡ ਹੈ?
ਫੱਤਾ ਮਾਲੋਕਾ।
ਫੱਤਾ ਮਾਲੋਕਾ। ਤੇ ਕਿਵੇਂ ਲੱਗੀ ਕੁਆਲਿਟੀ?
ਜੀ ਵਧੀਆ ਜੀ।
ਵਧੀਆ?
ਹਾਂਜੀ।
ਤੇ ਬੇਸ ਤੇ ਆਵਾਜ਼ ਕਿਵੇਂ ਆ?
ਜੀ ਹਾਂ, ਸਿਰਾ ਜੀ।
ਸਿਰਾ ਆਵਾਜ਼?
ਹਾਂਜੀ।
ਤੇ ਹੋਰ ਸੁਣੇ ਨੇ ਡੈਕ ਤੁਸੀਂ?
ਹਾਂਜੀ, ਬਹੁਤ ਸੁਣਿਆ ਜੀ ਡੈਕ ਤਾਂ।
ਅੱਛਾ, ਜਿਹੜੇ ਆਪਣੇ ਪੂਰੇ ਇਸ ਟਾਈਮ ਮਸ਼ਹੂਰ ਹੈਗੇ ਡੈਕਾਂ ਦੇ ਵਿੱਚ, ਉਹਨਾਂ ਦੇ ਡੈਕ ਲੱਗੇ ਹੋਏ ਨੇ, ਤੁਸੀਂ ਚਲਾ ਕੇ ਦੇਖਿਆ ਉਹ ਵੀ?
ਹਾਂਜੀ।
ਤੇ ਇਹ ਵੀ ਚਲਾਇਆ ਹੈਗਾ, ਤੇ ਕਿਵੇਂ ਲੱਗਿਆ ਕੁਆਲਿਟੀ, ਕੁਝ ਫਰਕ ਲੱਗਿਆ?
ਹਾਂਜੀ, ਵਧੀਆ ਜੀ, ਐਵੇਂ ਜੀ ਉਹਨਾਂ ਨਾਲੋਂ।
ਉਹਨਾਂ ਨਾਲੋਂ ਵਧੀਆ?
ਹਾਂਜੀ, ਫਰਕ ਹੈ।
ਠੀਕ ਆ ਬਾਈ ਜੀ। ਤੇ ਇਹ ਦੋਸਤੋ 16 ਇੰਚੀ ਸੈੱਟ ਹੈ ਇਹ 5.2 ਵਾਲਾ। ਬਾਹਲੇ ਦੋਸਤਾਂ ਦੇ ਲਾਂਭੇ ਵੀ ਸੀ ਵੀ ਤੁਸੀਂ ਰੇਟ ਨਹੀਂ ਦੱਸਦੇ। ਇਹ ਬਾਈ ਜੀ 25,000 ਰੁਪਏ ਦਾ ਸੈੱਟ ਹੈ ਫਰੇਮ ਸਮੇਤ। ਸਾਰੀ A to Z ਆਪਾਂ ਫਿਟਿੰਗ ਕਰਕੇ ਦਿੰਨੇ ਆ, 6 ਮਹੀਨਿਆਂ ਦੀ ਗਾਰੰਟੀ ਦਿੰਨੇ ਆਗੇ। ਜੇ ਤੁਸੀਂ ਵੀ ਇਹ ਸੈੱਟ ਲਵਾਉਣਾ, ਆਪਣੇ ਕੋਲੋਂ ਬੁਕਿੰਗ ਕਰਵਾ ਸਕਦੇ ਹੋ ਤੇ ਆਪਣੇ ਚੈਨਲ ਨਾਲ ਬਣੇ ਰਿਹਾ ਕਰੋ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।